ਹਾਂ ਪੁਲਿਸ ਐਕਸ਼ਨ ਦੀਆਂ। ਪੁਲਿਸ ਦਾ ਵੱਡਾ ਐਕਸ਼ਨ ਨਜ਼ਰ ਆ ਰਿਹਾ ਤਸਵੀਰਾਂ ਦੇ ਵਿੱਚ। ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰ ਲਿਆ ਗਿਆ ਹੈ, ਪੁਲਿਸ ਹਿਰਾਸਤ 'ਚ ਲੈ ਲਿਆ ਗਿਆ ਹੈ ਔਰ sarvan singh Pandher detain ਕਰ ਲਿਆ ਗਿਆ ਹੈ। ਖਨੌਰੀ ਬਾਰਡਰ ਤੇ ਪੁਲਿਸ ਦਾ ਐਕਸ਼ਨ ਹੋਣ ਜਾ ਰਿਹਾ ਹੈ। ਇਸ ਦੀਆਂ ਕਨਸੋਆਂ ਪਹਿਲਾਂ ਹੀ ਲੱਗ ਗਈਆਂ ਸੀ ਤੇ ਹੁਣ ਪੁਲਿਸ ਦਾ ਐਕਸ਼ਨ ਵੀ ਨਜ਼ਰ ਆ ਗਿਆ। ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਖਨੌਰੀ ਬਾਰਡਰ ਪਹੁੰਚ ਚੁੱਕੀ ਹੈ। ਇੱਥੋਂ ਤੱਕ ਖਬਰਾਂ ਨੇ ਕਿ ਖਨੌਰੀ 'ਚ ਨੈਟ ਬੰਦ ਕਰ ਦਿੱਤਾ ਗਿਆ ਹੈ, ਇੰਟਰਨੈਟ ਬੰਦ ਕਰ ਦਿੱਤਾ ਗਿਆ। ਥੋੜੀ ਦੇਰ ਦੇ ਵਿੱਚ ਐਕਸ਼ਨ ਨਜ਼ਰ ਆ ਸਕਦਾ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰਨ ਦੀਆਂ। ਅੱਜ ਕੇਂਦਰ ਦੇ ਨਾਲ ਮੀਟਿੰਗ ਸੀ ਔਰ ਉਸ ਮੀਟਿੰਗ ਦੇ ਵਿੱਚ ਕਿਸਾਨ ਆਗੂ ਪਹੁੰਚੇ ਹੋਏ ਸੀ ਔਰ ਉਸ ਤੋਂ ਬਾਅਦ ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰ ਲਿਆ ਗਿਆ, ਪੁਲਿਸ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਔਰ ਹੁਣ ਵੱਡਾ ਐਕਸ਼ਨ ਸ਼ੰਭੂ ਤੇ ਖਨੌਰੀ ਬਾਰਡਰ ਖੋਲਣ ਨੂੰ ਲੈ ਕੇ ਹੋ ਰਿਹਾ।
ਹੀ ਤੇ ਬੈਰੀਕੇਡਿੰਗ ਲਾ ਕੇ ਇਹਨਾਂ ਨੂੰ ਰੋਕ ਲਿਆ ਗਿਆ ਔਰ ਪੂਰੇ ਬੈਰੀਕੇਡਿੰਗ ਜਿਹੜੇ ਆ ਉਹ ਲਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਚੰਡੀਗੜ੍ਹ ਮੋਹਾਲੀ ਬਾਰਡਰ ਦੀ ਇਹ ਤਸਵੀਰਾਂ ਨੇ, ਜਿੱਥੇ ਕਈ ਜਿਹੜੇ ਕਿਸਾਨ ਨੇ ਉਹਨਾਂ ਨੂੰ ਜਦ ਮੀਟਿੰਗ ਖਤਮ ਹੋਈ ਹੈ, ਮੀਟਿੰਗ ਤੋਂ ਬਾਅਦ ਹੀ ਉਹਨਾਂ ਨੂੰ ਰੋਕ ਲਿਆ ਗਿਆ। ਔਰ ਇਹ ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਦੱਸ ਦੱਸਿਆ ਜਾ ਰਿਹਾ ਕਿ ਦੱਸਿਆ ਜਾ ਰਿਹਾ ਕਿ ਦੱਸਿਆ ਜਾ ਰਿਹਾ ਕਿ ਇਹ ਡੱਲੇਵਾਲ ਤੇ ਪੰਧੇਰ ਨੂੰ ਡਿਟੇਨ ਕਰ ਲਿਆ ਗਿਆ ਤੇ ਹੁਣ ਦੀ ਇਹ ਤਸਵੀਰਾਂ ਨੇ ਮੋਹਾਲੀ ਬਾਰਡਰ ਤੇ, ਇਹ ਤਸਵੀਰਾਂ ਨੇ ਜਿੱਥੇ ਇਹਨਾਂ ਨੂੰ ਡਿਟੇਨ ਕੀਤਾ ਤੇ ਹੋਰ ਵੀ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਤਸਵੀਰਾਂ ਤੇ ਹੁਣ ਦੀ ਇਹ ਤਸਵੀਰਾਂ ਨੇ ਜਿੱਥੇ ਪੁਲਿਸ ਵੱਲੋਂ, ਹਾਲਾਂਕਿ ਪੁਲਿਸ ਦਾ ਐਕਸ਼ਨ ਕਿਤੇ ਨਾ ਕਿਤੇ ਸਵੇਰ ਤੋਂ ਹੀ ਦੇਖਣ ਨੂੰ ਮਿਲ ਰਿਹਾ ਸੀਗਾ, ਜਿਸ ਕਰਕੇ ਅੱਜ ਇਹ ਪੂਰਾ ਕੀਤਾ ਜਾ ਰਿਹਾ ਸੀਗਾ ਕਿ ਕੋਈ ਐਕਸ਼ਨ ਹੋ ਸਕਦਾ ਹੈ ਔਰ ਇਹ ਐਕਸ਼ਨ ਦੇਖਣ ਨੂੰ ਮਿਲਿਆ ਕਿ ਦੱਸਿਆ ਜਾ ਰਿਹਾ ਹੈ ਕਿ ਪੰਧੇਰ ਨੂੰ ਵੀ ਡਿਟੇਨ ਕਰ ਲਿਆ ਗਿਆ, ਨਾਲ ਦੇ ਨਾਲ ਡੱਲੇਵਾਲ ਨੂੰ ਵੀ ਡਿਟੇਨ ਕਰਕੇ ਪਿੱਛੋਂ ਪਿੱਛੋਂ ਲੈ ਕੇ ਪੁਲਿਸ ਜਿਹੜੀ ਹੈ ਉਹ ਨਿਕਲੀ।
ਤਾਂ ਤਸਵੀਰਾਂ ਦਿਖਾ ਰਹੇ ਹਾਂ ਅਸੀਂ ਬਾਰਡਰ ਦੀਆਂ, ਚੰਡੀਗੜ੍ਹ ਮੋਹਾਲੀ ਬਾਰਡਰ ਤੇ ਜਿਹੜੇ ਕਿਸਾਨ ਮੀਟਿੰਗ ਦੇ ਵਿੱਚ ਆਏ ਸੀ ਔਰ ਮੀਟਿੰਗ ਤੋਂ ਬਾਅਦ ਵਾਪਸ ਜਾ ਰਹੇ ਸੀ, ਉਹਨਾਂ ਨੂੰ ਉੱਥੇ ਹੀ ਰੋਕ ਲਿਆ ਗਿਆ। ਸਰਵਣ ਸਿੰਘ ਪੰਧੇਰ ਤੇ ਜਗਜੀਤ ਸਿੰਘ ਡੱਲੇਵਾਲ ਨੂੰ ਡਿਟੇਨ ਕਰ ਲਿਆ ਗਿਆ ਹੈ।
ਹਾਲਾਂਕਿ ਜਿਹੜੇ ਕਿਸਾਨ ਇੱਥੇ ਪਹੁੰਚੇ ਸੀਗੇ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਦੂਜੇ ਪਾਸੇ ਇਹ ਪੂਰੀ ਬੈਰੀਕੇਡਿੰਗ ਲਾ ਦਿੱਤੀ ਗਈ ਹੈ। ਹਾਲਾਂਕਿ ਜਿਹੜੇ ਉਧਰ ਬਿਲਕੁਲ ਬੈਕ ਸਾਈਡ ਤੇ ਵੀ ਇੱਥੇ ਪੁਲਿਸ ਜਿਹੜੀ ਫੋਰਸ ਹੈ ਲਾ ਦਿੱਤੀ ਗਈ ਹੈ ਕਿ ਕਿਸੇ ਨੂੰ ਵੀ ਅੱਗੇ ਜਿਹੜਾ ਹੈ ਉਹ ਨਹੀਂ ਜਾਣ ਦਿੱਤਾ ਜਾ ਰਿਹਾ। ਜਿਹੜੇ ਵੀ ਕਿਸਾਨ ਇੱਥੇ ਮੀਟਿੰਗ 'ਚ ਪਹੁੰਚੇ ਸੀਗੇ ਉਹਨਾਂ ਨੂੰ ਸਾਰਿਆਂ ਨੂੰ ਡਿਟੇਨ ਕਰ ਲਿਆ ਗਿਆ। ਜਿਹੜੇ ਜਿਹੜੇ ਕਿਸਾਨ ਇੱਥੇ ਪਹੁੰਚੇ ਸੀ ਉਹਨਾਂ ਨੂੰ ਡਿਟੇਨ ਕੀਤਾ ਗਿਆ। ਔਰ ਮੋਹਾਲੀ ਪੁਲਿਸ ਵੱਲੋਂ ਹਾਲਾਂਕਿ ਸਵੇਰ ਤੋਂ ਹੀ ਸ਼ੰਭੂ ਬਾਰਡਰ ਦੀ ਅਸੀਂ ਗੱਲ ਕਰ ਲਈਏ, ਖਨੌਰੀ ਦੀ ਅਸੀਂ ਗੱਲ ਕਰ ਲਈਏ, ਕਿਤੇ ਨਾ ਕਿਤੇ ਕਈ ਜਿਹੜੇ ਪੁਲਿਸ ਜਿਹੜੀ ਹੈ ਉਹਨਾਂ ਦਾ ਐਕਸ਼ਨ ਦੇਖਣ ਨੂੰ ਮਿਲ ਰਿਹਾ ਸੀਗਾ ਔਰ ਉਹੀ ਗੱਲ ਹੋਈ ਹੈ, ਜਿਹੜੇ ਵੱਡੇ ਲੀਡਰਸ ਹੈ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਔਰ ਦੂਜੇ ਪਾਸੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਵੀ ਡਿਟੇਨ ਕਰਕੇ ਹੁਣ ਲੈ ਕੇ ਜਾਇਆ ਜਾ ਰਿਹਾ ਹੈ। ਤੇ ਤਸਵੀਰਾਂ ਤੁਸੀਂ ਵੇਖ ਰਹੇ ਹੋ।
ਇਹਨਾਂ ਨੇ ਸਾਡੀਆਂ ਪੱਗਾਂ ਉਤਾਰੀਆਂ ਨੇ। ਇਸ bhagwant mann ਸਰਕਾਰ ਬੁੱਚੜ ਨੇ। ਇਹ ਬੇਅੰਤਾ ਬੁੱਚੜ ਬਣਿਆ ਅੱਜ ਦੂਜਾ, ਇਹ ਬੇਅੰਤਾ ਬੁੱਚੜ ਬਣਿਆ bhagwant mann.
ਤਾਂ ਕਿਸਾਨਾਂ ਨੂੰ ਜਿਹੜੇ ਮੀਟਿੰਗ ਤੋਂ ਵਾਪਸ ਜਾ ਰਹੇ ਸੀ, ਚੰਡੀਗੜ੍ਹ ਮੋਹਾਲੀ ਬਾਰਡਰ ਤੇ ਰੋਕ ਲਿਆ ਗਿਆ, ਡਿਟੇਨ ਕਰ ਲਿਆ ਗਿਆ ਜਗਜੀਤ ਸਿੰਘ ਡੱਲੇਵਾਲ ਨੂੰ ਵੀ ਔਰ sarvan singh Pandher ਨੂੰ ਵੀ ਔਰ ਹੋਰ ਕਿਸਾਨ ਆਗੂ ਜਿਹੜੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਸੀ। ਟਾਈਮਿੰਗ ਬੜੀ ਮਹੱਤਵਪੂਰਨ ਹੈ ਇਸ ਪੂਰੇ ਐਕਸ਼ਨ ਦੀ ਕਿ ਕੇਂਦਰ ਸਰਕਾਰ ਦੇ ਨਾਲ ਅੱਜ ਮੀਟਿੰਗ ਹੁੰਦੀ ਹੈ ਔਰ ਮੀਟਿੰਗ ਦੇ ਵਿੱਚ ਤਕਰੀਬਨ ਜਿਹੜੇ ਮੇਨ ਮੇਨ ਕਿਸਾਨ ਆਗੂ ਸੀ ਉਹ ਚੰਡੀਗੜ੍ਹ ਪਹੁੰਚ ਜਾਂਦੇ ਨੇ। ਮੀਟਿੰਗ ਖਤਮ ਹੁੰਦੀ ਹੈ, ਚੰਡੀਗੜ੍ਹ ਤੋਂ ਵਾਪਸ ਜਾਂਦੇ ਸਮੇਂ ਇਹਨਾਂ ਨੂੰ ਰੋਕ ਲਿਆ ਗਿਆ ਤੇ ਉਧਰ ਖਨੌਰੀ ਬਾਰਡਰ ਤੇ ਐਕਸ਼ਨ ਹੋਣ ਜਾ ਰਿਹਾ ਹੈ। ਇਸ ਦੀਆਂ ਵੀ ਖਬਰਾਂ ਨੇ, ਇਸ ਦੀਆਂ ਵੀ ਕਨਸੋਆਂ ਨੇ ਕਿ ਖਨੌਰੀ ਬਾਰਡਰ ਤੇ ਪੁਲਿਸ ਕੋਈ ਵੱਡਾ ਐਕਸ਼ਨ ਕਰ ਸਕਦੀ ਹੈ। ਕੱਲ ਤੋਂ ਇਹ ਚਰਚਾਵਾਂ ਚੱਲ ਰਹੀਆਂ ਸੀ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਇਕੱਠੀ ਹੋ ਰਹੀ ਹੈ। ਲੱਦਾ ਕੋਠੀ ਬਹੁਤ ਸਾਰੇ ਜਿਹੜੇ ਪੁਲਿਸ ਦੇ ਅਧਿਕਾਰੀ ਨੇ, ਅਫਸਰ ਨੇ, ਉਹਨਾਂ ਨੂੰ ਤੁਰੰਤ ਪਹੁੰਚਣ ਦੇ ਲਈ ਕਹਿ ਦਿੱਤਾ ਗਿਆ ਸੀ ਤੇ ਹੁਣ ਪੁਲਿਸ ਦਾ ਇਹ ਐਕਸ਼ਨ ਜਿਹੜਾ ਹੈ ਨਜ਼ਰ ਆ ਰਿਹਾ ਹੈ। ਤਸਵੀਰਾਂ ਅਸੀਂ ਦਿਖਾ ਰਹੇ ਹਾਂ, sarvan singh Pandher ਤੇ ਜਗਜੀਤ ਸਿੰਘ ਡੱਲੇਵਾਲ ਦੋਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ, ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਹੈ। ਹੋਰ ਵੀ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੂੰ ਵੀ ਡਿਟੇਨ ਕੀਤਾ ਗਿਆ ਹੈ। ਜਿਹੜੇ ਮੀਟਿੰਗ ਤੋਂ ਵਾਪਸ ਜਾ ਰਹੇ ਸੀ ਸਾਰੇ ਆਗੂ ਜਿਹੜੇ ਨੇ ਉਹ ਡਿਟੇਨ ਕਰ ਲਏ ਗਏ ਨੇ। ਸਾਡੇ ਸਹਿਯੋਗੀ ਮਨੋਜ ਰਾਠੀ ਜਿਹੜੇ ਨੇ ਉਹ ਲਗਾਤਾਰ ਮੌਕੇ ਤੇ ਮੌਜੂਦ ਨੇ ਜਿੱਥੇ ਇਹਨਾਂ ਆਗੂਆਂ ਨੂੰ ਰੋਕਿਆ ਗਿਆ ਹੈ।
ਵੱਡੇ ਲੀਡਰਸ ਨੇ, ਜਿਹੜੇ ਕਿਸਾਨੀ ਲੀਡਰ, ਡਿਟੇਨ ਕਰ ਲਿਆ ਗਿਆ, ਡਿਟੇਨ ਕਰਕੇ ਉਹਨਾਂ ਨੂੰ
ਮਨੋਜ, ਅਗਰ ਮੇਰੀ ਆਵਾਜ਼ ਮਿਲ ਪਾ ਰਹੀ ਹੈ ਤਾਂ ਤਸਵੀਰਾਂ ਅਸੀਂ ਦੇਖਣੀਆਂ ਚਾਹਾਂਗੇ ਕਿ ਆਸ-ਪਾਸ ਤੁਹਾਡੇ ਕੀ ਚੱਲ ਰਿਹਾ। ਮਨੋਜ,
ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਤੇ ਹੁਣ ਇਹ ਕਿਸਾਨ ਜਿਹੜੇ ਮੀਟਿੰਗ 'ਚ ਪਹੁੰਚੇ ਸੀ, ਇਹਨਾਂ ਨੂੰ ਵੀ ਹੁਣ ਡਿਟੇਨ ਕਰਨ ਦੀ ਜਿਹੜੀ ਤਿਆਰੀ ਹੈ, ਡਿਟੇਨ ਕਰਕੇ ਇਹਨਾਂ ਨੂੰ ਲੈ ਜਾਇਆ ਜਾ ਰਿਹਾ। ਤਸਵੀਰਾਂ ਤੁਸੀਂ ਵੇਖ ਸੇ ਵੇਖ ਰਹੇ ਹੋ ਕਿ ਮੋਹਾਲੀ ਬਾਰਡਰ ਦੀਆਂ ਤਸਵੀਰਾਂ ਨੇ, ਜਿੱਥੇ ਇਹ ਪੂਰਾ ਹੁਣ ਪੁਲਿਸ ਦੇ ਨਾਲ ਜਿਹੜੀ ਧੱਕਾ ਮੁੱਕੀ ਵੀ ਹੋਈ ਹੈ ਤੇ ਡਿਟੇਨ ਜਿਹੜੇ ਵੱਡੇ ਲੀਡਰਸ ਨੇ ਉਹਨਾਂ ਨੂੰ ਕੀਤਾ ਜਾ ਰਿਹਾ। ਹਾਲਾਂਕਿ ਅੱਜ ਜਿਹੜੀ ਮੀਟਿੰਗ ਦਾ ਦੌਰ ਚੱਲਿਆ ਸੀਗਾ, ਚਾਰ ਮਈ ਨੂੰ ਇਹ ਮੀਟਿੰਗ ਜਿਹੜੀ ਹੈ ਦੁਬਾਰਾ ਤੋਂ ਸੱਦੀ ਗਈ ਸੀ, ਲੇਕਿਨ ਉਸ ਤੋਂ ਬਾਅਦ ਕਿਉਂਕਿ ਸਵੇਰ ਤੋਂ ਹੀ ਇਹ ਜਿਹੜੀ ਖਬਰਾਂ ਆ ਰਹੀ ਸੀ ਕਿ ਪੁਲਿਸ ਦਾ ਐਕਸ਼ਨ ਹੋ ਸਕਦਾ ਹੈ, ਲੇਕਿਨ ਹੁਣ ਪੁਲਿਸ ਦਾ ਐਕਸ਼ਨ ਜ਼ਰੂਰ ਵੇਖਣ ਨੂੰ ਮਿਲਿਆ, ਜਿਹਦੇ ਵਿੱਚ ਜਿਹੜੇ ਵੱਡੇ ਲੀਡਰਸ ਨੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ ਹੈ। ਸਾਥ ਕੇ ਸਾਥ ਜਿਹੜੇ ਜਿਹੜੇ ਦੂਜੇ ਜਿਹੜੇ ਕਿਸਾਨ ਦੇ ਜਿਹੜੇ ਨਾਲ ਆਏ ਸੀਗੇ ਉਹਨਾਂ ਨੂੰ ਵੀ ਡਿਟੇਨ ਜਿਹੜਾ ਉਹ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ ਇਹ ਜਾਣਕਾਰੀ ਜਿਹੜੀ ਹੈ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਹੁਣ ਜਿੰਨੇ ਵੀ ਜਿਹੜੇ ਲੀਡਰਸ ਨੇ ਉਹਨਾਂ ਨੂੰ ਹੁਣ ਜਾਇਆ ਜਾ ਰਿਹਾ ਲੈ ਕੇ।
ਆਹ ਵੇਖ bhagwant mann ਦੀ ਸਰਕਾਰ, ਆਹ ਵੇਖੋ ਪੰਜਾਬ ਵਾਸੀਓ, ਪੰਜਾਬ ਵਾਸੀਓ ਵਾਲੀ ਚਾਹੀਦੀ ਆ।
ਤਾਂ ਇਹ ਤਸਵੀਰਾਂ ਨੇ ਸ਼ੰਭੂ ਤੇ ਖਨੌਰੀ ਬਾਰਡਰ ਵੱਲ ਜਦੋਂ ਕਿਸਾਨ ਜਾ ਰਹੇ ਸੀ ਤਾਂ ਉਹਨਾਂ ਨੂੰ ਚੰਡੀਗੜ੍ਹ ਮੋਹਾਲੀ ਬਾਰਡਰ ਤੇ ਰੋਕ ਲਿਆ ਗਿਆ। ਬੱਸਾਂ ਦੇ ਵਿੱਚ ਹੀ ਉਸੇ ਤਰੀਕੇ ਨਾਲ ਭਰੀਆਂ ਭਰਾਈਆਂ ਬੱਸਾਂ ਮੋਹਾਲੀ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਈਆਂ ਔਰ ਕਿਸਾਨਾਂ ਨੂੰ, ਜਿੰਨੇ ਕਿਸਾਨ ਆਗੂ ਅੱਜ ਮੀਟਿੰਗ ਦਾ ਹਿੱਸਾ ਬਣੇ ਸੀ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ।
ਜਿਹੜੀ ਹੈਗੀ ਹੈ ਉਹ ਕੀਤੀ ਜਾ ਰਹੀ ਹੈ, ਡਿਟੇਨ ਜਿਹੜਾ ਉਹ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇਹਦੇ ਵਿੱਚ
ਮੇਰੇ ਸਹਿਯੋਗੀ ਮਨੋਜ ਰਾਠੀ ਬਣੇ ਹੋਏ ਨੇ। ਅਗਰ ਮਨੋਜ ਮੇਰੀ ਆਵਾਜ਼ ਮਿਲ ਪਾ ਰਹੀ ਹੈ, ਥੋੜਾ ਜਿਹਾ ਆਸ-ਪਾਸ ਦੀਆਂ ਤਸਵੀਰਾਂ ਦੇਖਣੀਆਂ ਚਾਹਾਂਗੇ। ਡੱਲੇਵਾਲ ਜਾਂ ਪੰਧੇਰ ਨੂੰ ਕਿੱਥੇ ਲੈ ਕੇ ਗਏ ਨੇ, ਕੋਈ ਜਾਣਕਾਰੀ?
ਦੇਖੋ, ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਧੇਰ ਜਿਹੜਾ ਜੀਰਕਪੁਰ ਸਾਈਡ ਤੋਂ ਨਿਕਲੇ ਸੀਗੇ ਔਰ ਉਹਨਾਂ ਦੇ ਪਿੱਛੇ ਹੀ ਗੱਡੀਆਂ ਲਾ ਦਿੱਤੀ ਗਈ ਸੀ ਪੁਲਿਸ ਵੱਲੋਂ ਔਰ ਜੀਰਕਪੁਰ ਸਾਈਡ ਤੋਂ ਹੀ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਦੂਜੇ ਪਾਸੇ ਡੱਲੇਵਾਲ ਨੂੰ ਵੀ, ਕਿਉਂਕਿ ਡੱਲੇਵਾਲ ਵੀ ਦੂਜੇ ਪਾਸੇ ਐਂਬੂਲੈਂਸ ਤੋਂ ਨਿਕਲ ਰਹੇ ਸੀਗੇ, ਉਹਨਾਂ ਨੂੰ ਵੀ ਉਸੇ ਦੂਜੇ ਪਾਸੇ ਤੋਂ ਪੁਲਿਸ ਵੱਲੋਂ ਡਿਟੇਨ, ਕਿਉਂਕਿ ਇਹ ਪੂਰਾ ਬਾਰਡਰ ਏਰੀਆ ਚੰਡੀਗੜ੍ਹ ਤੋਂ ਬਿਲਕੁਲ ਕ੍ਰਾਸ ਕਰਦੇ ਹੋਏ ਜਦ ਜਗਤਪੁਰਾ ਨੂੰ ਕ੍ਰਾਸ ਕਰਦੇ ਇੱਥੇ ਪੂਰੀ ਪੁਲਿਸ ਫੋਰਸ ਲਾਈ ਗਈ ਹੈ ਔਰ ਪੁਲਿਸ ਫੋਰਸ ਨੇ ਇੱਥੇ ਬੈਰੀਕੇਡਿੰਗ ਲਾ ਕੇ ਜਿਹੜੇ ਵੀ ਕਿਸਾਨ ਇੱਥੇ ਪਹੁੰਚੇ ਸੀ, ਵੱਡੇ ਲੀਡਰ ਇੱਥੇ ਪਹੁੰਚੇ ਸੀ, ਉਹਨਾਂ ਨੂੰ ਸਾਰਿਆਂ ਨੂੰ ਹੀ ਉਹਨਾਂ ਦੀ ਗੱਡੀ ਰੋਕ ਕੇ ਬੈਰੀਕੇਡਿੰਗ ਲਾ ਕੇ ਇੱਥੇ ਪੂਰਾ ਉਹਨਾਂ ਨੂੰ ਰੋਕ ਕੇ ਇੱਥੇ ਹੀ ਡਿਟੇਨ ਕਰ ਲਿਆ ਗਿਆ।
ਜੀ।
ਯਾਨੀ ਕਿ ਪੁਲਿਸ ਦੀ ਪੂਰੀ ਇੱਕ ਰਣਨੀਤੀ ਤਿਆਰ ਸੀ ਕਿ ਜਿੱਦਾਂ ਅਸੀਂ ਪਹਿਲਾਂ ਵੀ ਸਵੇਰ ਤੋਂ ਹੀ ਦੱਸ ਰਹੇ ਸੀ ਕਿ ਕਿਤੇ ਨਾ ਕਿਤੇ ਪੁਲਿਸ ਦਾ ਐਕਸ਼ਨ ਜਿਹੜਾ ਹੈ ਦੇਖਣ ਨੂੰ ਮਿਲ ਸਕਦਾ ਹੈ ਔਰ ਸਵੇਰ ਤੋਂ ਹੀ ਜਿਹੜੀ ਗੱਡੀਆਂ, ਵੱਡੀ ਗੱਡੀਆਂ ਜਿਹੜੀ ਹੈ ਉਹ ਜ਼ਰੂਰ ਵੇਖਣ ਨੂੰ। ਹੁਣ ਤਸਵੀਰਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਦਿਖਾਉਣ ਦੀ ਕਿ ਇਸ ਇਸ ਵੇਲੇ ਵੀ ਜਿਹੜੇ ਜਿਹੜੇ ਕਿਸਾਨ ਲੀਡਰਸ ਨੇ, ਹੋਰ ਜਿਹੜੇ ਕਿਸਾਨ ਇੱਥੇ ਪਹੁੰਚੇ ਸੀਗੇ, ਉਹਨਾਂ ਨੂੰ ਵੀ ਹੁਣ ਡਿਟੇਨ ਜਿਹੜਾ ਉਹ ਕੀਤਾ ਜਾ ਰਿਹਾ ਹੈ। ਤੇ ਕਹਿ ਸਕਦੇ ਹਾਂ ਕਿ ਇੱਕ ਵੱਡਾ ਐਕਸ਼ਨ ਜਿਹੜਾ ਹੁਣ ਦੁਬਾਰਾ ਤੋਂ, ਕਿਉਂਕਿ ਹੋਰ ਅੱਗੇ ਇਹ ਜਿਹੜੀ ਗੱਡੀਆਂ ਖੜੀ ਕੀਤੀ ਹੈ, ਹੋਰ ਵੀ ਜਿਹੜੇ ਪੁਲਿਸ ਆਫੀਸਰ ਇੱਥੇ ਪਹੁੰਚੇ ਹੋਏ ਨੇ, ਜਿਹੜੀ ਕਿਸਾਨ ਲੀਡਰਸ ਦੀ ਜਿਹੜੀ ਗੱਡੀਆਂ ਹੈ ਉਹਨਾਂ ਨੂੰ ਵੀ ਡਿਟੇਨ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਜਿਹੜਾ ਲਿਜਾਇਆ ਜਾ ਰਿਹਾ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਮੋਹਾਲੀ ਤੋਂ ਅੱਗੇ ਉਹਨਾਂ ਨੂੰ ਲਿਜਾਇਆ ਗਿਆ ਤੇ ਕੋਸ਼ਿਸ਼ ਕਰ ਰਹੇ ਹਾਂ ਅਸੀਂ ਅੱਗੇ ਹੋਰ ਵੀ ਅੱਗੇ ਜਿਹੜੇ ਕਿਸਾਨੀ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੂੰ ਡਿਟੇਨ ਕੀਤਾ ਗਿਆ। ਹਾਲਾਂਕਿ ਪੁਲਿਸ ਦਾ ਜ਼ਰੂਰ ਇਹ ਐਕਸ਼ਨ ਜਿਹੜਾ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ ਔਰ ਅੱਜ ਇਹ ਪੂਰਾ ਕਿਉਂਕਿ ਮੋਹਾਲੀ ਐਂਟਰ ਹੁੰਦੇ ਹੀ ਇਹਨਾਂ ਨੂੰ ਸਾਰਿਆਂ ਨੂੰ ਡਿਟੇਨ ਕਰ ਲਿਆ ਗਿਆ ਔਰ ਇਹ ਵੀ ਜਾਣਕਾਰੀ ਮਿਲ ਰਹੀ ਹੈ ਕਿ ਮੋਹਾਲੀ ਤੋਂ ਬਾਹਰ ਲੈ ਕੇ ਜਾਇਆ ਗਿਆ ਜਿਹੜੇ ਜਿਹੜੇ ਵੱਡੇ ਕਿਸਾਨ ਲੀਡਰਸ ਨੇ, ਚਾਹੇ ਉਹ ਡੱਲੇਵਾਲ ਦੀ ਅਸੀਂ ਗੱਲ ਕਰ ਲਈਏ, ਚਾਹੇ ਉਹ ਪੰਧੇਰ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਪੰਧੇਰ ਜੀਰਕਪੁਰ ਸਾਈਡ ਤੋਂ ਨਿਕਲੇ ਸੀ ਆਪਣੀ ਗੱਡੀਆਂ ਦੇ ਵਿੱਚ, ਸ਼ੰਭੂ ਬਾਰਡਰ ਪਹੁੰਚਣਾ ਸੀਗਾ ਔਰ ਡੱਲੇਵਾਲ ਵੀ ਸ਼ੰਭੂ ਬਾਰਡਰ ਜਿਹੜਾ ਹੈਗਾ ਉਹ ਪਹੁੰਚ ਰਹੇ ਸੀ, ਜਿਹੜੀ ਹੁਣ ਤੱਕ ਦੀ ਜਾਣਕਾਰੀ ਸਾਹਮਣੇ ਆ ਰਹੀ ਸੀ। ਲੇਕਿਨ ਉਸ ਤੋਂ ਪਹਿਲਾਂ ਹੀ ਪੁਲਿਸ ਦਾ ਜਿਹੜਾ ਐਕਸ਼ਨ ਹੈ, ਜਾਂ ਇੱਥੇ ਹੀ ਸਾਰੀ ਗੱਡੀਆਂ ਜਿਹੜੇ ਕਿਸਾਨ ਲੀਡਰ ਇਹਨਾਂ ਦੀ ਗੱਡੀਆਂ ਹੈ, ਜਿਹੜੀ ਇਹਨਾਂ ਦੀ ਪਰਸਨਲ ਗੱਡੀਆਂ, ਇਹਨਾਂ ਨੂੰ ਰੋਕ ਕੇ ਸਾਰਿਆਂ ਨੂੰ ਵਿੱਚ ਹੀ ਰੋਕ ਕੇ ਡਿਟੇਨ ਕਰ ਲਿਆ ਗਿਆ। ਯਾਨੀ ਕਿ ਪੁਲਿਸ ਦੀ ਇੱਕ ਪੂਰੀ ਰਣਨੀਤੀ ਜਿਹੜੀ ਹੈ ਉਹ ਤਿਆਰ ਸੀ।
ਯਾਨੀ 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 ਮਨੋਜ, ਇਹ ਕਹਿ ਸਕਦੇ ਆ ਵੀ ਪੁਲਿਸ ਦਾ ਐਕਸ਼ਨ ਪਲਾਨ ਪਹਿਲਾਂ ਹੀ ਸੀ, ਪੂਰੀ ਰਣਨੀਤੀ ਤਿਆਰ ਸੀ, ਜਿਵੇਂ ਹੀ ਪੰਜਾਬ ਦੀ ਹੱਦ ਚ ਐਂਟਰ ਹੁੰਦੇ ਨੇ ਤਾਂ ਉੱਥੇ ਹੀ ਐਕਸ਼ਨ ਕਰਤਾ ਪੁਲਿਸ ਨੇ।
ਬਿਲਕੁਲ ਬਿਲਕੁਲ ਵਿਜੇ, ਦੇਖੋ ਬਿਲਕੁਲ ਇਹ ਪੂਰੀ ਪਲਾਨ ਤਰੀਕੇ ਦੇ ਨਾਲ ਪੁਲਿਸ ਦਾ ਐਕਸ਼ਨ ਜਿਹੜਾ ਵੇਖਣ ਨੂੰ ਮਿਲਿਆ ਔਰ ਅਸੀਂ ਪਹਿਲਾਂ ਹੀ ਸਵੇਰੇ ਹੀ ਜ਼ਿਕਰ ਕੀਤਾ ਸੀਗਾ ਕਿ ਕਿਤੇ ਨਾ ਕਿਤੇ ਕੁਝ ਐਕਸ਼ਨ ਜ਼ਰੂਰ ਵੇਖਣ ਨੂੰ ਮਿਲ ਰਿਹਾ ਹੈ ਪੁਲਿਸ ਦਾ, ਕਿਉਂਕਿ ਕਾਫੀ ਫੋਰਸਿਸ, ਕਾਫੀ ਪੁਲਿਸ ਡਿਪਲੋਇਮੈਂਟ ਸ਼ੰਭੂ ਬਾਰਡਰ, ਖਨੌਰੀ ਤੇ ਦੇਖਣ ਨੂੰ ਮਿਲ ਰਹੀ ਹੈ। ਲੇਕਿਨ ਪੁਲਿਸ ਦਾ ਐਕਸ਼ਨ ਪਲਾਨ ਕੀ ਸੀ ਕਿ ਮੀਟਿੰਗ ਤੋਂ ਬਾਅਦ ਜਿਹੜੇ ਵੀ ਵੱਡੇ ਲੀਡਰਸ ਨੇ ਉਹਨਾਂ ਨੂੰ ਡਿਟੇਨ ਕੀਤਾ ਜਾਵੇ ਔਰ ਉਹੀ ਹੋਇਆ। ਜਿਹੜੀ ਵੀ ਇਹ ਤੁਸੀਂ ਗੱਡੀਆਂ ਦੇਖ ਰਹੇ ਹੋ, ਸਾਰੇ ਕਿਸਾਨ ਜਿਹੜੇ ਕਿਸਾਨ ਇੱਥੇ ਮੀਟਿੰਗ 'ਚ ਪਹੁੰਚੇ ਸੀ ਉਹਨਾਂ ਦੀ ਇਹ ਗੱਡੀਆਂ ਹੈ। ਹਾਲਾਂਕਿ ਇਹਨਾਂ ਨੂੰ ਡਿਟੇਨ ਕਰ ਲਿਆ ਗਿਆ ਔਰ ਬਿਲਕੁਲ ਜਿੱਦਾਂ ਹੀ ਚੰਡੀਗੜ੍ਹ ਤੋਂ ਬਾਹਰ ਐਂਟਰ ਹੋਏ, ਪੰਜਾਬ ਦੇ ਵਿੱਚ ਜਿਸੇ ਤਰ੍ਹਾਂ ਐਂਟਰ ਹੁੰਦੇ ਆ, ਉਸੇ ਟਾਈਮ ਪੁਲਿਸ ਵੱਲੋਂ ਇਹਨਾਂ ਨੂੰ ਡਿਟੇਨ ਕਰ ਲਿਆ ਜਾਂਦਾ। ਇਹ ਦੱਸਿਆ ਜਾ ਰਿਹਾ ਕਿ ਜਿੱਦਾਂ ਹੀ ਡੱਲੇਵਾਲ ਦੀ ਗੱਡੀ ਇੱਥੋਂ ਪਹੁੰਚਦੀ ਹੈ ਔਰ ਇਹ ਡੱਲੇਵਾਲ ਜਿਹੜੀ ਗੱਡੀ ਪਹੁੰਚਦੀ ਹੈ, ਐਂਬੂਲੈਂਸ ਪਹੁੰਚਦੀ ਹੈ ਔਰ ਤੁਸੀਂ ਦੇਖੋ ਕਿ ਗੱਡੀਆਂ ਇੱਥੇ ਲਾਈ ਗਈ, ਇਹ ਅ, ਗੱਡੀਆਂ ਦੇ ਸ਼ੀਸ਼ੇ ਵੀ ਇੱਥੇ ਪਏ, ਗੱਡੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਇੱਥੇ ਹੀ ਪੁਲਿਸ ਨੇ ਇਹ ਪੂਰੀ ਇਹਨਾਂ ਦੇ ਜਿਹੜੇ ਕਿਸਾਨ ਲੀਡਰਸ ਨੇ, ਕਿਸਾਨ ਨੇ, ਉਹਨਾਂ ਦੀ ਗੱਡੀਆਂ ਨੂੰ ਰੋਕਿਆ ਗਿਆ। ਇੱਥੇ ਰੋਡ ਤੇ ਹੀ ਇਹ ਗੱਡੀਆਂ ਖੜੀਆਂ ਔਰ ਸਾਰਿਆਂ ਨੂੰ ਰੋਕ ਕੇ ਸਿੱਧਾ ਜਿਹੜਾ ਹੈਗਾ ਉਹ ਪੂਰਾ ਇਹ ਰੋਡ ਬੰਦ ਕਰ ਦਿੱਤਾ ਗਿਆ। ਇਹ ਮੇਨ ਰੋਡ ਹੈ, ਇਹ ਰੋਡ ਪੂਰਾ ਬੰਦ ਕਰਕੇ ਜਿਹੜੇ ਵੀ ਸੀਨੀਅਰ ਜਿਹੜੇ ਇੱਥੇ ਕਿਸਾਨ ਲੀਡਰ ਪਹੁੰਚੇ ਸੀਗੇ, ਉਹਨਾਂ ਦੀ ਗੱਡੀਆਂ ਇੱਥੇ ਹੀ ਖੜੀ ਹੈ ਫਿਲਹਾਲ ਔਰ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ। ਜਿਹੜੇ ਸਰ, ਤੁਸੀਂ ਵੀ ਇੱਥੇ ਸੀਗੇ ਜਦ ਇਹ ਸਾਰਾ ਹੋਇਆ?
ਹਾਂਜੀ ਹਾਂਜੀ, ਸਾਨੂੰ ਵੀ ਬੱਸ 'ਚ ਲੈ ਗਏ ਸੀ, ਅਸੀਂ ਉਤਰੇ ਹਾਂ ਬੱਸ 'ਚੋਂ।
ਅੱਛਾ, ਠੀਕ ਹੈ।
ਬਹੁਤ ਮਾੜਾ ਕੀਤਾ। ਇੱਕ ਬੰਨੇ ਤੇ ਵਾਰਤਾ ਚੱਲਣ ਡਈ ਆ ਸ਼ਾਂਤੀਮਈ, ਤਿੰਨ ਚਾਰ ਘੰਟੇ ਮੀਟਿੰਗ ਚੱਲੀ, ਦੂਜੇ ਬੰਨੇ ਉਹਦਾ ਨਾਂ ਕੀ ਇਹ ਕੰਮ ਕੀਤਾ, ਇਹ ਮਾੜਾ ਕੀਤਾ ਵਾ, ਬਹੁਤ ਮਾੜਾ ਕੀਤਾ ਪੰਜਾਬ ਸਰਕਾਰ ਨੇ।
ਹਾਂ ਹੂੰ ਤੋਂ ਡੱਲੇਵਾਲ ਜੀ ਨੂੰ ਵੀ ਲੈ ਗਏ?
ਹਾਂਜੀ, ਲੈ ਕੇ ਡੱਲੇਵਾਲ ਜੀ ਨੂੰ।
ਕਹਿੰਦੇ ਕਹਿੰਦੇ ਡੱਲੇਵਾਲ ਦੇ
ਅੱਛਾ, ਉਹ ਤੁਸੀਂ ਨਾਲ ਹੀ ਨਾਲ ਹੀ ਸੀਗੇ ਸਾਰੇ?
ਹਾਂਜੀ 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 ਹਾਂਜੀ
ਡਰਾਈਵਰ ਨੂੰ ਉਤਾਰਤਾ ਮਨੋਜ,
ਅੱਛਾ, ਔਰ ਪੰਧੇਰ ਜੀ
ਹਾਂਜੀ।
ਪੁਲਿਸ ਲੈ ਗਈ ਐਂਬੂਲੈਂਸ ਚਲਾ ਕੇ, ਜੇ ਇਹਨਾਂ ਨੇ
ਪੰਧੇਰ ਜੀ ਨਹੀਂ ਪਤਾ ਜੀ,
ਤੇ ਕਿੱਥੇ ਲੈ ਕੇ ਗਏ ਕੁਝ
ਦੇਖਿਆ ਹੋਵੇ ਤਾਂ।
ਪਤਾ ਕੋਈ ਪਤਾ ਨਹੀਂ ਜੀ, ਕੋਈ ਪਤਾ ਪਤਾ ਨਹੀਂ।
ਤੇ ਕੁਝ ਹੋਰ ਦੇਖਿਆ ਹੋਵੇ ਕਿਹੜੇ ਕਿਹੜੇ ਇੱਥੇ ਹੀ ਰੋਕ ਕੇ?
ਅਸੀਂ ਤਾਂ ਪਿੱਛੇ ਹਾਂ ਜੀ, ਤੇ ਸਾਡੇ ਆਉਂਦਿਆਂ ਨੂੰ ਸਭ ਕੁਝ ਹੋ ਗਿਆ ਸੀ।
ਹਾਂ, ਠੀਕ ਹੈ। ਤੇ ਹੁਣ ਇਹਨਾਂ ਦੀ ਜਿਹੜੀ ਗੱਡੀਆਂ ਹੈ, ਉਹ ਹੁਣ ਕਿਸਾਨਾਂ ਦੀ ਜਿਹੜੀ ਗੱਡੀਆਂ ਉਹਨਾਂ ਨੂੰ ਵੀ ਹੁਣ ਲੈ ਕੇ ਜਾਇਆ ਜਾ ਰਿਹਾ ਹੈ। ਤੇ ਇਹ ਪੂਰਾ ਪੁਲਿਸ ਦਾ ਜਿਹੜਾ ਐਕਸ਼ਨ ਹੈ ਉਹ ਜ਼ਰੂਰ ਵੇਖਣ ਨੂੰ ਮਿਲਿਆ। ਔਰ ਵਿਜੇ, ਇਹ ਪੂਰਾ ਰੋਡ ਜਿਹੜਾ ਹੈ ਬਲੌਕ ਕਰਕੇ ਪੁਲਿਸ ਵੱਲੋਂ ਪੂਰਾ ਐਕਸ਼ਨ ਜਿਹੜਾ ਉਹ ਲਿਆ ਗਿਆ। ਔਰ ਇਹ ਅਸੀਂ ਕਹਿ ਸਕਦੇ, ਅਸੀਂ ਪਹਿਲਾਂ ਵੀ ਜਿਹੜਾ ਜ਼ਿਕਰ ਕੀਤਾ ਸੀ ਕਿ ਪੂਰੀ ਪਲੈਨਿੰਗ ਦੇ ਤਹਿਤ ਹੁਣ ਤੁਸੀਂ ਦੇਖੋ ਗੱਡੀਆਂ ਨੂੰ ਸਾਈਡ ਕਰਕੇ ਹੁਣ ਗੱਡੀਆਂ ਨੂੰ ਵੀ ਲੈ ਕੇ ਜਾਇਆ ਜਾ ਰਹੀ ਹੈ। ਪੁਲਿਸ ਹੁਣ ਸਾਰੀ ਗੱਡੀਆਂ ਨੂੰ ਸਾਈਡ ਕਰ ਰਹੀ ਹੈ ਔਰ ਜਿਹੜੇ ਜਿਹੜੇ ਕਿਸਾਨ ਲੀਡਰ ਸੀ ਜਾਂ ਜਿਨ੍ਹਾਂ ਦੀ ਗੱਡੀਆਂ ਸੀ, ਉਹਨਾਂ ਨੂੰ ਵੀ ਹੁਣ ਸਾਈਡ ਕਰਕੇ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾਏਗਾ ਔਰ ਉਹਦੇ ਉੱਥੇ ਜਿਹੜੇ ਜਿਹੜੇ ਡਿਟੇਨ ਕੀਤੇ ਨੇ, ਕਿਉਂਕਿ ਐਕਸ਼ਨ ਪਲਾਨ ਪੁਲਿਸ ਦਾ ਪਹਿਲਾਂ ਤੋਂ ਹੀ ਤਿਆਰ ਸੀ। ਵਿਜੇ, ਕਹਿ ਸਕਦੇ ਹਾਂ ਕਿ ਇੱਕ ਬਹੁਤ ਵੱਡਾ ਐਕਸ਼ਨ ਪਲਾਨ ਜਿਹੜਾ ਉਹ ਦੇਖਣ ਨੂੰ ਮਿਲਿਆ ਔਰ ਪੁਲਿਸ ਦਾ ਇੱਕ ਐਕਸ਼ਨ, ਕਿਉਂਕਿ ਸਭ ਤੋਂ ਪਹਿਲਾਂ ਵੱਡੇ ਲੀਡਰਸ ਨੂੰ ਡਿਟੇਨ ਕੀਤਾ ਗਿਆ ਔਰ ਉਸ ਤੋਂ ਬਾਅਦ ਜਿਹੜੇ ਵੀ ਜਿਹੜੇ ਇਹਨਾਂ ਦੇ ਜਿਹੜੇ ਲੀਡਰਸ ਨੇ ਉਹਨਾਂ ਨੂੰ ਡਿਟੇਨ ਕੀਤਾ ਗਿਆ। ਉਹਨਾਂ ਦੀ ਜਿਹੜੀ ਗੱਡੀਆਂ ਹੈ ਹੁਣ ਉਹਨਾਂ ਨੂੰ ਸਾਈਡ ਕੀਤਾ ਜਾ ਰਿਹਾ ਹੈ, ਇਹਨਾਂ ਨੂੰ ਵੀ ਹੁਣ ਪੁਲਿਸ ਸਟੇਸ਼ਨ ਲੈ ਕੇ ਜਾਇਆ ਜਾਏਗਾ। ਔਰ ਜਿਹੜੇ ਜਿਹੜੇ ਡਿਟੇਨ ਕੀਤੇ ਨੇ ਉਹ ਕਿਹੜੇ ਪੁਲਿਸ ਸਟੇਸ਼ਨ 'ਚ, ਕਿਉਂਕਿ ਇਹਦੇ ਵਿੱਚ ਦੋ ਤਿੰਨ ਬਹੁਤ ਅਹਿਮ ਚੀਜ਼ਾਂ ਨੇ ਕਿ ਕਿਹੜੇ ਮੋਹਾਲੀ ਤੋਂ ਬਾਹਰ ਕਿੱਥੇ ਲੈ ਕੇ ਗਏ ਨੇ। ਡੱਲੇਵਾਲ ਦੀ ਅਸੀਂ ਗੱਲ ਕਰ ਲਈਏ ਫਿਰ ਜਾਂ ਫਿਰ ਪੰਧੇਰ ਦੀ ਅਸੀਂ ਗੱਲ ਕਰ ਲਈਏ, ਕਿਉਂਕਿ ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਬੜੇ ਸ਼ਾਂਤੀਮਈ ਤਰੀਕੇ ਦੇ ਨਾਲ ਇਹ ਪੂਰਾ ਅਸੀਂ ਮੀਟਿੰਗ ਕੀਤੀ ਹੈ, ਲੇਕਿਨ ਸਰਕਾਰ ਨੇ ਸਾਡੇ ਨਾਲ ਧੋਖਾ ਕੀਤਾ ਹੈ। ਔਰ ਜਿੱਦਾਂ ਹੀ ਅਸੀਂ ਮੋਹਾਲੀ ਐਂਟਰ ਹੋਏ ਹੈ, ਜਿਸ ਤਰ੍ਹਾਂ ਹੀ ਦੇਖੋ ਤੁਸੀਂ ਇਹ ਪੂਰੀ ਮੋਹਾਲੀ ਐਂਟਰ ਹੁੰਦਾ ਹੀ ਹੈ, ਇਹ ਪੂਰਾ ਜਗਤਪੁਰਾ ਏਰੀਆ ਹੈ, ਇਹ ਜਿੱਥੇ ਇਹ ਪੂਰਾ ਹੈ ਜਗਤਪੁਰਾ ਏਰੀਆ ਦੇ ਵਿੱਚ ਹੀ ਪੂਰਾ ਹੈ। ਸਰ, ਲਾਅ ਐਂਡ ਆਰਡਰ ਦੀ ਅਸੀਂ ਗੱਲ ਕਰ ਲਈਏ ਬਲ ਸਾਹਿਬ, ਕਿਉਂਕਿ ਇਹਨਾਂ ਨੂੰ ਰੋਕਿਆ ਗਿਆ ਹੈ, ਇਹਨਾਂ ਨੂੰ ਡਿਟੇਨ ਕੀਤਾ ਗਿਆ ਹੈ।
ਉਹ ਹਾਂਜੀ, ਜਿਹੜੇ ਬੰਦੇ ਥੋੜੀ ਜਿਹੀ ਹੁੱਲੜਬਾਜੀ ਕਰ ਰਹੇ ਸੀ, ਉਹਨਾਂ ਨੂੰ ਡਿਟੇਨ ਕੀਤਾ ਗਿਆ।
ਤੇ ਡੱਲੇਵਾਲ ਜੀ ਤੇ ਪੰਧੇਰ ਸਾਹਿਬ?
ਇਹਦੇ ਬਾਰੇ ਕੀ ਕਹਿੰਦੇ, ਮੇਰੇ ਕੋਲ ਕੋਈ ਕਮੈਂਟ।
ਠੀਕ ਹੈ। ਤੇ ਪੁਲਿਸ ਹਾਲਾਂਕਿ ਹੁਣ ਫਿਲਹਾਲ ਇਹਦੇ ਵਿੱਚ ਕੋਈ ਜ਼ਿਆਦਾ ਜਾਣਕਾਰੀ ਨਹੀਂ ਦਿੰਦੀ ਨਜ਼ਰ ਆ ਰਹੀ, ਲੇਕਿਨ ਇੱਕ
ਮਨੋਜ, ਤੁਸੀਂ ਤਸਵੀਰਾਂ ਦਿਖਾਉਂਦੇ ਰਹੋ, ਤਸਵੀਰਾਂ ਦਿਖਾਉਂਦੇ ਰਹੋ। ਅਸੀਂ ਇਹ ਤਸਵੀਰਾਂ ਜਿਹੜੀਆਂ ਨੇ ਟੀਵੀ ਸਕਰੀਨ ਤੇ ਨਜ਼ਰ ਆ ਰਹੀਆਂ ਨੇ, ਇਹ ਤਸਵੀਰਾਂ ਮੁਹਾਲੀ ਚੰਡੀਗੜ੍ਹ ਬਾਰਡਰ ਦੀਆਂ ਨੇ। ਜਿਵੇਂ ਹੀ ਕਿਸਾਨ ਕੇਂਦਰ ਦੇ ਨਾਲ ਮੀਟਿੰਗ ਤੋਂ ਬਾਅਦ ਬਾਹਰ ਨਿਕਲੇ, ਕੁਝ ਕਿਸਾਨ ਕਾਰਾਂ ਦੇ ਵਿੱਚ ਸੀ, ਕੁਝ ਕਿਸਾਨ ਬੱਸਾਂ ਦੇ ਵਿੱਚ ਜਾ ਰਹੇ ਸੀ, ਡੱਲੇਵਾਲ ਜਿਹੜੇ ਸੀ ਉਹ ਐਂਬੂਲੈਂਸ ਦੇ ਵਿੱਚ ਜਾ ਰਹੇ ਸੀ ਔਰ sarvan singh Pandher ਆਪਣੀ ਸਕਾਰਪੀਓ ਗੱਡੀ ਦੇ ਵਿੱਚ ਸੀ।